ਬਾਰਾਂ ਹਜ਼ਾਰ ਰੁਪਏ ਮੁੱਲ ਕਰਿਆ ਬਾਈ ਬਾਈ ਨੇ। ਪੱਠ ਦੇਖ ਗੱਬਣਾ ਬਾਈ, ਕਿੰਨੇ ਟਾਈਮ ਦੀ?
ਗੱਬਣਾ।
ਕਿੰਨੇ ਟਾਈਮ ਦੀ ਜੀ?
ਐ ਨਹੀਂ।
ਅੱਛਾ।
ਹੈਗੀ ਆ ਦੋ ਢਾਈ ਮਹੀਨੇ ਦੀ।
ਮਾਰਨੇ ਦਾ ਤੈਨੂੰ ਪਤਾ ਯਾਰ, ਭੈਣ ਖਾਣਾ ਯਾਰ ਦੱਸੇਗਾ ਤਾਂ ਕੋਈ ਰਾਹ ਪਾਏਗਾ।
ਅੱਛਾ।
ਥੱਲੇ ਲਾ ਲਾ ਦੋ ਗੇਰਾਂ ਨੂੰ ਮਾੜਾ ਜਿਹਾ।
ਲਾਉਣਾ ਲਾਉਣਾ, ਕਰ ਦੇ ਕਰ ਦੇ ਕਰ ਦੇ।
ਦੇਖ ਸਕਦੇ ਹੋ ਬਾਈ ਪੱਠ ਤੁਸੀਂ।
ਰਾਈ ਹੈ।
ਉਸ ਤਾਂ ਆਪ ਕਾਰੋਬਾਰੀ ਬੰਦਾ ਫਿਰ ਕਿੰਨੇ ਕਿਵੇਂ ਕਿੰਨੇ ਨਹੀਂ ਹੋਊ?
ਤੂੰ ਰਾਹ ਪਾ, ਤੂੰ ਮੇਰੀ ਗੱਲ ਸੁਣ, ਤੂੰ ਰਾਹ ਪਾ ਬਸ ਮੈਨੂੰ।
ਹਾਂ ਦੱਸ ਕਰ, ਜਾਇਜ਼ ਗੱਲ ਕਰ, ਜਾਇਜ਼ ਗੱਲ ਕਰ, ਕਿੰਨੇ ਕਰ ਦੂਗਾ?
ਹਾਂ ਠੀਕ ਹੈ, ਰਾਹ ਪਾ ਰਾਹ।
ਪੱ- ਪੱਕੇ ਰੁਪਏ ਨੂੰ ਉਹਦਾ ਮੁੱਲ ਕਰਤਾ ਉਹ ਸਤਾਰਾਂ ਹਜ਼ਾਰ ਰੁਪਿਆ, ਫਿਰ ਲੈਣਾ ਕਿੰਨਾ ਹੈ?
ਹਾਂ ਮੁੱਲ ਲੈਣ ਦੇਣ ਦੱਸ, ਪੰਜ ਸੱਤ ਸੌ ਘੱਟ ਦੇ ਦੇ, ਹੋਰ ਇਹਦੇ ਚ ਕੀ ਹੋਣਾ?
ਇਹਨਾਂ ਨੇ ਵੀ ਗਾਹਾਂ ਵੇਚਣੀਆਂ ਲੈ ਕੇ, ਕਿ- ਕਿਹਨੂੰ ਵੇਚਣਗੇ? ਅੱਧੀ ਰੋਟੀ ਤੂੰ ਖਾ ਲਾ, ਅੱਧੀ ਇਹਨਾਂ ਨੂੰ ਛੱਡ ਦੇ।
ਹਾਂ ਹਾਂ, ਆਹੋ ਦੇਖ ਲੈ ਤੂੰ ਦੱਸ।
ਹੈਂ,
ਦੇਖ ਲੈ। ਹਾਂ, ਨਹੀਂ ਵੀਰੇ,
ਅੱਠ ਦੀ ਕਹਿੰਦੇ ਭਾਈ, ਫਿਰ ਤੇਰੀ ਵੀ ਸੋਲਾਂ ਸਤਾਰਾਂ ਦੀ ਨੀ ਵਿਕਣੀ ਨਾ, ਇਹਨਾਂ ਨੂੰ ਅੱਠ ਦੀ ਦੇਵੇ ਕੋਈ।
ਮੈਂ ਹੁਣ ਝਾਂਜਰਾਂ ਪਾਉਣਾ, ਝਾਂਜਰਾਂ ਫਿਰ ਘਰੇ ਲੈ ਜੂ।
ਸਤਾਰਾਂ ਹਜ਼ਾਰ ਦੀ ਵੀ ਨਹੀਂ ਹੈਗੀ, ਅੱਠ ਹਜ਼ਾਰ ਦੀ ਵੀ ਨਹੀਂ ਹੈਗੀ।
ਹਾਂ ਵੀ ਬਰਾਬਰ ਜੇ ਗੱਲ ਕਰਾਂਗੇ ਨਾ ਫੇਰ ਹੀ ਲੋਟ ਆਊ, ਦੋਨੇ ਤਰ੍ਹਾਂ ਸੈਟਿੰਗ ਕਰਾਂਗੇ।
ਹਾਂ, ਬਰਾਬਰ ਦੀ ਗੱਲ ਕਰ ਬਈ ਤਾਇਆ, ਹੈਂ, ਬਰਾਬਰ ਦੀ ਗੱਲ ਕਰ ਬਸ।
ਹਾਂ ਕਹਿ ਯਾਰ ਸਾਰੇ, ਹੋਰ ਯਾਰ, ਹਾਂ ਹੋਰ ਯਾਰ,
ਰੱਬ ਦੀ ਕਰੇ ਪੰਦਰਾਂ ਦੀ ਦੇਊਂਗਾ ਯਾਰ।
ਦੇਣੀ ਹੋਈ ਤੇਰੀ, ਨਹੀਂ ਤੇਰੀ ਮਰਜ਼ੀ ਹੈ।
ਹਾਂ
ਦਸ ਦੀ ਦਿਆਂਗੇ। ਨਹੀਂ
ਤੇ ਫੱਟੇ ਨਾ
ਕਾਪੀ ਦੀ ਦਸ ਹਜ਼ਾਰ ਰੁਪਇਆ
ਨਾ ਨਹੀਂ, ਪੰਦਰਾਂ ਤੋਂ ਘੱਟ ਨਹੀਂ।
ਅੰਦਰੋਂ ਕੱਟ ਦਿੰਦਾ ਨਹੀਂ।
ਨਾ
ਉਹ ਦੇਖ ਲੈ ਮੁੰਡਾ ਪਤਲਾ ਜਿਹਾ, ਦਿਲ ਬਹੁਤ ਇਹਦਾ।
ਉਹ ਦਿਲ ਬਹੁਤ ਆ, ਮੈਂ ਵੀ ਜਾਣਦੇ ਨੂੰ।
ਲੈ ਰੁਪਈਏ ਪੰਜ ਸੌ ਹੋਰ ਪਾ ਦੇ, ਸਾਢੇ ਦਸ ਦੀ ਕਰ, ਸਾਢੇ ਦਸ ਦੀ ਕਰ, ਕਰਾ ਪਾਉਣੀ ਫਿਰ ਕਿਵੇਂ ਕਹਿੰਦਾ ਮਾਣਨਾ ਹੀ ਕਹਿੰਦਾ ਐ ਨਾ ਕਰ, ਪਹਿਲਾ ਸੌਦਾ ਤੇਰੇ ਕਰਨ ਲੱਗਿਆ ਬਾਈ ਬਣ ਕੇ ਕਰ, ਕਰ ਭਰਾ ਬਣ ਕੇ।
ਨਹੀਂ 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 ਨਾ ਨਾ ਨਾ, ਮੈਂ ਦੱਸ ਪੰਦਰਾਂ ਦੀ, ਪੰਦਰਾਂ ਦੀ।
ਉਹ ਯਾਰ ਐ ਨਾ ਕਰ, ਉਹ ਐ ਨਾ ਕਰ, ਕਹਿ ਕਹਿ ਅੱਛਾ ਜਾਇਜ਼ ਕਹਿ ਬਾਬਾ ਜੀ, ਉਹ ਜਾਇਜ਼ ਜਾਇਜ਼ ਕਿੰਨੀ ਹੈ, ਕੀ ਮਾਣ ਕਰਦੇ ਯਾਰ, ਦੱਸੋ ਭੁੱਲ ਹੈ ਕਿਸੇ ਗੱਲ ਦੀ, ਕਾਰੋਬਾਰ ਕਰਦਾ ਯਾਰ ਤੂੰ, ਸਾਰਾ ਤੈਨੂੰ ਪਤਾ ਹੈ, ਤੇ ਕਿਹਨੂੰ ਛੱਡੇਗਾ ਬੋਲ, ਉਹ ਕਿਹਨੂੰ ਛੱਡੇਗਾ, ਕਿਹਨੂੰ ਛੱਡਦਾ ਮਾਣ ਕੀ ਹੈ ਲਾਸਟ, ਕਿੰਨੇ ਮਾਣ ਕੀ?
ਓਏ ਨਹੀਂ ਭਾਰੀ ਹੁੰਦਾ, ਖੁਸ਼ੀ ਦੇ ਨਾਲ ਜਰਾ ਮੈਂ ਤੈਨੂੰ ਦੱਸਾਂ। ਹਾਂ ਆਹੋ, ਐ ਨਹੀਂ ਭਾਰੀ। ਹਾਂ ਹੈਂ, ਮੈਂ ਦੱਸੀ ਬੰਦਾ ਹੈਂ, ਕਾਰੋਬਾਰ ਕਰਦਾ ਫਿਰ ਇਹਨੇ ਜੇ ਪੈਂਦਾ ਨਹੀਂ ਕੁਛ ਇੰਨੇ ਬੰਦੇ ਜਾਂ ਹੈਂ, ਪੰਜ ਸੌ ਘੱਟ ਹੋ ਗਏ ਬਸ।
ਸਾਢੇ ਦਸ ਕਹਿੰਦੇ ਪੂਰੇ ਗਿਆਰਾਂ ਦੀ ਬਸ, ਪਰਾਂ ਪਰਾਂ ਹੋ ਜਾ।
ਨੋ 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 ਨੋ, ਗਿਆਰਾਂ ਹੀ ਲਵਾ ਵੀ ਤੇਰੇ।
ਉਹ ਠੀਕ ਹੈ, ਜਾਇਜ਼ ਹੈ, ਗ- ਗਲਤ ਨਹੀਂ ਰੁਪਈਏ ਲਾਏ।
ਨਾ ਨਾ, ਪੱਟ ਦਾ ਵੇਖ ਬਾਬਾ,
ਉਹ ਪੱਠ ਨੂੰ ਵੇਖ ਕੇ ਰੁਪਈਏ ਲੱਗਦੇ ਐ, ਪੱਠ ਨੂੰ ਵੇਖ ਕੇ ਰੁਪਈਏ ਲੱਗਦੇ ਐ।
ਪੈਸੇ ਕਿੰਨੀ ਵੀ ਦੇਖ
ਦੇਖਦਾ ਪੈਸੇ ਕਿੰਨੀ ਵੀ ਦੇਸੀ ਹੈ, ਦੇਸੀ ਜਨਾਨੀ
ਪੱਠ ਕਣੀ ਤਾਂ
ਤੇਰਾ ਇਰਾਦਾ ਬੰਦਾ ਦੇ ਦੇ,
ਦੇਖ ਲੈ ਨਾ ਤਾਂ ਮੂੰਹ। ਨਹੀਂ
ਹਾਂ
ਨਹੀਂ ਤੇਰੀ
ਨਹੀਂ ਨਹੀਂ
ਇਹ ਇਹ
ਮਰਜ਼ੀ ਹੈ।
ਕੋਈ
ਦੇਖ ਲਾ ਰੁਪਈਏ ਤੈਨੂੰ ਕੱਚੇ ਕਹੇ ਨਹੀਂ ਯਾਰ, ਮੰਨ ਗਿਆਰਾਂ ਹਜ਼ਾਰ ਕਹਤਾ ਯਾਰ, ਇੱਕ ਛਾਲ ਤੂੰ ਮਾਰ ਯਾਰ ਪੱਕੀ।
ਕਿੰਨੇ ਕਹਤੇ? ਦੀ ਕੋਈ ਨਹੀਂ।
ਹੂੰ
ਆਇਆ ਜਿਹੜਾ ਮੁੱਲ ਲੱਗ ਜੇ ਨਾ, ਬਾਅਦ ਚ ਮੁੱਲ ਲੱਗਦਾ ਹੁੰਦਾ। ਗਾ ਕੇ ਵੀ ਪੂਰੇ ਗਰਮ ਐ, ਐਸੀ ਗੱਲ ਨਹੀਂ, ਘੱਟ ਰੁਪਈਏ ਲਾਉਣੇ ਬੰਦੇ ਹੈ ਨਹੀਂਗੇ।
ਖੜ ਜਾ, ਘੱਟ ਤਾਂ ਪੁੱਤ ਲਾਈ ਬਾਕੀ ਸੀਲ ਬਹੁਤ
ਹਾਂ ਦੱਸ ਕੀ ਕਹਿਣਾ, ਕਹਿੰਦੇ ਫਿਰ ਜਾਇਜ਼ ਯਾਰ, ਕਿਉਂ ਅੱਧੀ ਰੋਟੀ ਇਹਨੂੰ ਛੱਡ ਦੇ ਵਿਚਾਰੇ ਨੂੰ ਯਾਰ, ਇਹ ਵੀ ਗਰੀਬ ਆਦਮੀ ਹੈ ਨਾ, ਇਹੀ ਕਾਰੋਬਾਰ ਹੈ।
ਸਾਢੇ ਸਾਢੇ ਚੌਦਾਂ ਤਾਂ ਕਹਿਤਾ ਤੈਨੂੰ, ਚੌਦਾਂ ਦੇ ਦੇ, ਹੋਰ ਦੱਸ।
ਹਾਂ ਸਾਢੇ ਚੌਦਾਂ ਦਾ ਮਾਲ ਹੈ ਨਹੀਂ ਫਿਰ। ਹੁਣ ਤੂੰ ਰੱਖਣ ਵਾਲੀਆਂ ਗੱਲਾਂ ਕਰਦਾ ਯਾਰ, ਵੇਚਣ ਵਾਲੀਆਂ ਗੱਲਾਂ ਨਹੀਂ ਕਰਦਾ। ਅਸੀਂ ਤੈਨੂੰ ਗਿਆਰਾਂ ਹਜ਼ਾਰ ਰੁਪਇਆ ਬਿਲਕੁਲ ਲੈਣ ਵਾਲਾ ਮੁੱਲ ਹੈ।
ਨਹੀਂ, ਮੈਂ ਲੈਣ ਵਾਲੀ ਦੱਸ।
ਲੈ ਫਿਰ ਚੱਕ ਪੰਜ ਸੌ ਹੋਰ। ਉਹ ਪੈਸੇ ਗਿਣ ਲੈ ਸਿੱਧੇ ਹੋ ਕੇ, ਪੈਸੇ ਗਿਣ ਲੈ ਬਾਈ ਬਣ ਕੇ, ਗਿਣ ਲਾ।
ਨੋ ਨਾ, ਉਹ ਨਹੀਂ ਨਹੀਂ ਨਾ ਨਾ,
ਜਾਇਜ਼ ਹੈ,
ਛੱਡ ਦੇ ਤੁਸੀਂ ਜਾਂਦੀ ਨਹੀਂ।
ਉਹ ਜਾਇਜ਼ ਰੁਪਈਏ ਠੀਕ ਹੈ ਬਿਲਕੁਲ, ਹੁਣ ਕਸਰ
ਨਹੀਂ
ਉੱਥੇ ਬਣੂ।
ਨਹੀਂ ਛੱਡੀ।
ਕਿਉਂ ਹੁਣ ਕਮੀ ਹੈ ਕੋਈ?
ਹੂੰ ਹੂੰ।
ਹੈ ਨਾ ਕਦੇ।
ਮਹਾਂਪੁਰਸ਼ ਨੂੰ ਮਨ ਦੁਖੀ ਕੋਈ ਕਰਾਂ ਬਸ ਪੰਜ ਚਾਰ ਸੌ ਨੂੰ ਫਿਰ ਕੀ
ਪੱਠ ਦੇਖ ਸਕਦੇ ਹੋ ਬਾਈ।
ਹਾਂ, ਦੇਖ ਲਾ।
ਘੱਟ ਹੀ ਜਾਵੇ ਹਜ਼ਾਰ।
ਘਟੇ ਵਾਧੇ ਫਿਰ ਵਪਾਰ ਲੈਣਾ ਇਸ ਚੀਜ਼। ਪਾ ਯਾਰ, ਪਾ ਬਾਈ।
ਇਹਨੂੰ ਪੁੱਛਦਾ, ਬਾਹਲਾ ਮਹਿੰਗਾ ਮਾਲ ਹੈ, ਇਹਨੂੰ ਪੁੱਛ।
ਉਹ ਵੀ।
ਉਹ ਮੈਨੂੰ ਪਤਾ ਹੈ, ਮਹਿੰਗੇ ਲਿਆਉਂਦਾ ਤੂੰ, ਮੈਨੂੰ ਪਤਾ ਹੈਗਾ, ਇਹਨੂੰ ਨਹੀਂ ਪਤਾ, ਮੈਨੂੰ ਪਤਾ ਹੈ।
ਇਹਨੂੰ ਪੁੱਛ ਕਿੰਨੇ ਪੈਸੇ ਲਾਇਆ ਸੀ ਇਹ।
ਪੂਰੀ ਚੰਗੀ ਪੱਠ ਆ।
ਹਾਂ, ਬਸ ਕਿਆ ਚਾਹੇ ਲੱਗੇ ਪਤਾ।
ਆਈ ਹੋਰ ਓਏ ਲੈ, ਹੁਣ ਤੂੰ ਨਾ ਮੇਰੀ ਗੱਲ ਨਾਲ, ਬੰਦਾ ਹੈਗਾ ਪੱਕਾ। ਪਹਿਲਾ ਸੌਦਾ ਪਹਿਲਾਂ ਮੰਡੀ ਦਾ ਕਰਨ ਲੱਗਿਆ, ਕਰਦੇ ਕਰੋ ਕਿੰਨੂੰ ਕਿੰਨੂੰ ਛੱਡ ਕਰ।
ਔੜੀ ਨਾ ਕਰ।
ਚੌਦਾਂ ਨੂੰ ਛੱਡ ਦੇ, ਛੱਡ ਦੇ ਚੌਦਾਂ ਨੂੰ, ਛੱਡ ਦੇ ਚੌਦਾਂ ਨੂੰ।
ਹੋਰ?
ਛੱਡ ਦੇ ਬਾਈ, ਹੁਣ ਕੇ ਛੱਡ ਦੇ।
ਹਾਂ ਹਾਂ।
ਹਾਂ।
ਕਿਵੇਂ?
ਆ ਤੇਰਾ ਬਸ ਥੋੜਾ ਜਿਹਾ ਫਰਕ ਹੈ, ਦੋ ਹਜ਼ਾਰ ਦਾ ਅੰਤਰ ਹੈ।
ਪਤਾ ਮੈਂ ਤੈਨੂੰ ਦੱਸੀ ਦਾ।
ਬਸ ਤੇਰੀ ਬੇਇੱਜ਼ਤੀ ਹੋਣਾ।
ਉਹ ਵੇਚ ਕੇ ਤੁਸੀਂ ਆਹ ਹੱਕ ਤੇਰੇ ਸਾਹਮਣੇ ਨਾ ਚਾਹ ਘਟਾ ਕੇ ਵੇਚੇਗਾ।
ਉਹ ਯਾਰ ਇਹ ਤਾਂ ਚੱਲਦਾ ਰਹਿੰਦਾ ਹੈ।
ਚੱਲਦਾ ਹੀ ਰਹਿੰਦਾ।
ਕੋਈ ਵੀ ਕੰਮ ਕਰਾਂਗੇ, ਘਾਟਾ ਵੀ ਹੋਊਗਾ, ਨਫਾ ਵੀ ਹੋਊਗਾ। ਬੋਲ।
ਨਹੀਂ ਨਹੀਂ।
ਕੀ ਕਹਿਣਾ ਹੁਣ, ਮਨ ਕੀ ਰੱਖਦਾ ਹੈ?
ਛੋੜ ਕਰ ਤੂੰ ਹੋਰ।
ਉਹ ਛੋੜ ਤਾਂ ਨਾ ਕਰੀ, ਛੋੜ ਜਾ ਹੋਰ ਛੋੜਾਂ ਪਿੱਛੇ।
ਛੋੜ ਤੋਂ ਬਿਨਾਂ ਮੈਂ ਕਿਵੇਂ ਦੇ ਦੂੰ?
ਹਾਂ ਹਾਂ, ਚਲ ਦਸ ਰੁਪਏ ਪੱਕਾ ਜਾ।
ਵੇਚ ਦੇ। ਤੂੰ ਦੱਸ ਦੇ।
ਕਹਿ।
ਦੇ ਦੇ।
ਲੈ ਫੜ, ਹੁਣ ਬੋਲੀ ਨਾ।
ਹਾਂ।
ਹੁਣ ਲਾਲਚ ਵੀ ਨਾ ਕਰੀ।
ਹਾਂ।
ਹਾਂ, ਤੈਨੂੰ ਦੋ ਰੁਪਏ ਆਉਂਦੇ, ਚੁੱਪ ਕਰਕੇ ਬਾਰਾਂ ਹਜ਼ਾਰ ਦਾ ਤੇਰਾ ਸੌਦਾ ਹੋ ਗਿਆ ਬਸ। ਬਾਈ ਬਣ ਕੇ ਆਖੇ ਲੱਗਦਾ ਭਰਾ ਬਣ ਕੇ। ਲਓ ਜੀ, ਗਿਣੋ ਰੁਪਏ, ਗਿਣੋ ਰੁਪਏ, ਬਸ ਬਸ ਪਰ ਲੈ ਗਿਣ ਦੇ।
ਨਹੀਂ।
ਉਹ ਗਿਣ ਭਰਾ ਬਣ ਕੇ ਯਾਰ, ਇਹ ਕਰ ਦਾਂਗਾ, ਲੈ ਗਿਣ ਪੈਸੇ।
ਬਾਰਾਂ ਹਜ਼ਾਰ ਨਹੀਂ।
ਉਹ ਯਾਰ ਗਿਣ ਤਾਂ ਲੈ।
ਉਹ ਗਾਹਾਂ ਕਿੰਨੇ ਕੁ ਦੀ?
ਉਹ ਗਿਣ ਤਾਂ ਲੈ, ਗਾਂ ਵੀ ਵੇਚਣੀ ਹੈ ਵਿਚਾਰੇ ਨੇ।
ਫੇਰ ਕਿੰਨੇ ਵੇਚਣੀ?
ਹੋਰ ਯਾਰ, ਕਿਹੜਾ ਕੋਈ ਸੂਈ ਹੈ ਬੱਚਾ ਮਗਰ ਕੋਈ।
ਲੱਗ ਗਿਆ ਬਈ ਪੱਠ ਦੇ ਉੱਤੇ।
ਗਾਹਾਂ ਵੀ ਦੇਖ ਹੁਣ ਮੇਰੀ ਗੱਲ
ਹਾਂ ਲੈ।
ਦੰਦਾਂ ਦੀ ਵੀ ਚੜੀ।
ਉਹ ਗਿਣ।
ਹੋਊਗਾ ਹੈ ਵੀ ਦੇਸੀ।
ਗਿਣ ਗਿਣ।
ਪੰਜ ਸੌ ਘੱਟ ਦੇ ਦੇ।
ਸਾਢੇ ਤੇਰਾਂ ਦੀ। ਉਹ ਯਾਰ ਇਹਨੇ ਜਾਨ ਮਾਰ ਕੇ ਬਾਰਾਂ ਹਜ਼ਾਰ ਰੁਪਏ ਲਾਇਆ ਜਵਾਕ ਨੇ ਯਾਰ, ਐ ਕਿਉਂ ਕਰਦਾ ਹੁੰਦਾ ਯਾਰ ਤੂੰ?
ਚੱਲ ਹੁਣ ਹੁਣ ਲੱਗ।
ਚੱਲ ਲਿਖਾਈ ਇਹ ਕਰਾ ਦੂ, ਹੋਰ ਦਸ ਬਾਰਾਂ ਜੋ।
ਲਿਖਾਈ ਦਾ ਮੈਂ ਕਰੂੰ, ਲਿਖਾਈ ਦੀ ਕਿੱਡੀ ਖਾਸ ਗੱਲ ਹੈ ਲਿਖਾਈ।
ਤੇ ਫਿਰ ਆਹ ਹੁਣ ਹਜ਼ਾਰ ਖੰਡ ਦਾ ਰੌਲਾ ਹੋਰ ਕਿੰਨੇ ਕਰਾ, ਐਵੇਂ ਬੱਚਿਆਂ ਦੀਆਂ ਗੱਲਾਂ ਕਰੀ ਜਾਂਦਾ, ਸਿਆਣਾ ਬਣਾਉਂਦਾ।
ਆਪ ਦੇ ਬੰਦਾ ਬਣਦਾ ਹੈ।
ਸਮਝਦਾਰ ਹੋ ਗਏ ਯਾਰ। ਹੋਰ ਯਾਰ।
ਪੁੱਟ ਬਣਦਾ।
ਵੀ ਅੱਜ ਅੱਜ ਦੋ ਰੁਪਏ ਭਾਅ ਨਾ ਦੇਂਗੇ, ਫੇਰ ਹੀ ਫੇਰ ਹੀ ਲੈਣਗੇ ਕੱਲ ਨੂੰ ਵਿਚਾਰੇ।
ਗੱਲ ਫਿਰ
ਹੋਰ ਯਾਰ, ਹਾਂ।
ਨਹੀਂ ਆਈ ਨਹੀਂ।
ਉਹ ਅੱਜ ਦੋ ਰੁਪਏ ਭਾਅ ਨਾ ਦੇਣੀ ਹੈ, ਬੋਲ।
ਮੇਰੀ
ਹਾਂ ਨਾ ਹੈ ਹੁਣ।
ਵੇਚਣੀ ਹੈ।
ਪਤਾ ਨਹੀਂ ਘਟਣਗੇ ਇਹਦੇ ਚ, ਤੂੰ ਮੰਨ ਲੈ।
ਉਹ ਬਾਰਾਂ, ਮੇਰੀ ਗੱਲ ਸੁਣ, ਇੱਧਰ ਧਿਆਨ ਦੇ, ਇੱਧਰ ਧਿਆਨ ਦੇ ਯਾਰ। ਬਾਰਾਂ ਹਜ਼ਾਰ ਰੁਪਇਆ ਲਿਖਾਈ ਇਹ ਵਿਚਾਰਾ ਕਰਾ ਦੂਗਾ, ਹੋਰ ਐਂ ਬਾਬਾ ਦੇ ਜੈ ਜੈ ਜਾਣੋ ਵਿਚਾਰੇ ਬਾਈ ਨੇ ਵੀ ਕਹਤਾ ਰੋਏ ਪਏ ਵੀ ਮੇਲੇ ਲਾਉਂਦਾ, ਪਤਾ ਇਹਨੂੰ ਵੀ ਕਿੰਨੇ ਕੁ ਦਾ ਮਾਲ ਹੈ।
ਦੇ ਦੇ ਬਾਬਾ ਸਾਹਿਬ।
ਉਹ ਜਿੰਨੇ ਦਾ ਤੁਹਾਨੂੰ ਉਹਨੇ ਦਾ ਹੀ ਵਿਕੂ ਹੁਣ।
ਹੋਰ ਖਿੱਚਦੀ ਹੁਣ ਤਾਂ ਜਮਾ ਯਾਰ।
ਕੋਈ ਨਹੀਂ। ਚੰਗਾ ਵਾ।
ਗਿਣਾ ਰੁਪਏ ਲੱਗੇ, ਗਿਣ ਲੈ, ਆਖੇ ਲੱਗੇ।
ਛੋੜ ਉੱਤੇ ਕਰ ਲੈ ਯਾਰ।
ਕਿੰਨੇ ਤੋਂ? ਤੇਰਾਂ।
ਬਾਰਾਂ ਬਾਰਾਂ ਸੌ।
ਛੋੜ ਉੱਤੇ।
ਚੱਲ ਛੋਟ ਪਾ ਉੱਤੇ ਹੀ ਆ ਬਾਰਾਂ।
ਛੋੜ ਤਾਂ ਹੋ ਗਈ।
ਹਾਂ।
ਲਿਖਾਈ ਜਦੋਂ ਇਹਨੇ ਕਰਾਉਣੀ, ਹੋ ਸਾਰਾ ਕੁਝ ਹੋ ਗਿਆ।
ਉਹ ਛੋਟ ਨਹੀਂ ਕਰਦਾ, ਚੱਲ ਫੜਾ।
ਆ ਫੜ।
ਨਾ ਕਰੀ ਸੋਟ ਨਾਲ, ਮੈਨੂੰ ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ?
ਪੰਜਾਹ ਕਰ ਦੇ।
ਲੈ ਗਿਣ, ਗਿਣ।
ਸੌ ਲਿਆਵਾਂਗੇ।
ਗਿਣ ਯਾਰ।
ਸੌ ਲਿਆਵਾਂਗੇ, ਫੜਾ ਦੇ।
ਇੱਕ, ਦੋ, ਤਿੰਨ, ਚਾਰ, ਪੰਜ,
ਲਓ ਜੀ। ਸੌਦਾ ਹੋ ਗਿਆ।
ਮੇਰੇ ਤੇ
ਛੇ, ਸੱਤ, ਅੱਠ, ਨੌ।
ਬਾਰਾਂ ਹਜ਼ਾਰ ਰੁਪਏ ਲਿਖਾਈ ਦੇ ਉੱਤੇ।
ਦਸ ਗਿਆਰਾਂ ਤੇ ਆ ਫੜ ਬਾਰਾਂ ਭਾਈ।
ਲਿਖਾ ਵੀ ਲੈ ਲਿਖਾ।
ਮਾੜਾ ਪੁੱਛ ਲਓ ਬਾਈ ਦਾ ਨਾਂ।
ਕਿਹੜੇ ਪਿੰਡ ਤੋਂ ਲੈ ਕੇ ਆਈ ਦੀ ਬਾਈ?
ਮੰਡੀ ਕਲਾਂ ਤੋਂ।
ਮੰਡੀ ਕਲਾਂ ਤੋਂ ਆਇਆ। ਕਿਵੇਂ ਲੱਗਿਆ ਸੌਦਾ? ਠੀਕ ਆ ਗਿਆ?
ਵਧੀਆ ਬਸ।
ਹੋਰ ਠੀਕ।
ਜਿਹੜੇ ਵੇਚਦਾ ਕਰਤਾ ਵਾਧਾ ਕਰ।
ਗੱਭਣ ਕਿੰਨੇ ਟਾਈਮ ਦੇ ਸੀ?
ਗੱਭਣ ਦਾ ਨਹੀਂ ਪਤਾ ਐਵੇਂ ਤੈਨੂੰ
ਅੱਛਾ, ਅੱਛਾ।
ਗਾਹੋਂ ਲਿਆਂਦੀ ਹੋਣੀ ਆ ਬਾਈ ਨੇ।
ਦੇਖ ਸਕਦੇ ਹੋ ਪੱਠ ਪੂਰੀ ਘੈਂਟ ਆ ਗਈ।
ਨਾ ਆਪਾਂ ਤੱਕ ਜ਼ਿੰਦਗੀ 'ਚ ਝੂਠ ਮਾਰਿਆ ਨਾ ਮਾਰਨਾ।
ਚੈੱਕ ਕਰ
ਆ ਇਧਰ ਵੀ ਆ ਮਤਲਬ ਸਾਹਮਣੇ ਕਰਕੇ।
ਕਿੰਨੇ ਮਹੀਨੇ ਦੀ ਗੱਭਣ ਹੈ ਇਹ?
ਅਰਸ਼।
ਨਹੀਂ ਝੂਠ ਹਜ਼ਾਰ ਰੁਪਿਆ।
ਤੁਸੀਂ ਹੁਣ ਜਾਂ ਫਿਰ ਪੱਦੀ ਐ ਹੁਣ ਆਪੀ ਦਾ ਨਾ ਕਰਿਆ ਨਾ ਹੁਣ।
ਹੂੰ।
ਕੀ ਕੁਛ ਕਰਿਆ
ਪੰਦਰਾਂ ਹਜ਼ਾਰ ਰੁਪਿਆ ਕਹਿੰਦਾ ਬਾਈ। ਬਾਈ ਦੇਖਦੇ ਆ ਕਿੰਨੇ ਦਾ ਸੌਦਾ ਕਰਾਉਂਦਾ ਬਾਈ।
ਮੈਂ- ਏ ਮੈਨੂੰ
ਉਹ ਆ ਬਈ ਓ ਇੱਧਰ।
ਪਹਿਲਾਂ ਤੁਸੀਂ ਆਪ ਦੀ ਰਾਏ ਕਰਨੀ ਹੈ।
ਨਾ ਰਾਇ ਤਾਂ ਚੱਲ ਹੋ ਗਈ, ਹੁਣ ਤਾਂ ਦੱਸੋ।
ਕਰ ਲਓ ਕਰ ਲਓ ਕਰ ਲਓ।
ਬਸ ਫਿਰ ਜੇ ਮੁੱਲ ਕਰਾਉਣਾ ਫਿਰ ਤੇ ਮੁੱਲ ਜਿੰਨਾ ਮਰਜ਼ੀ ਕਰਾਈ ਚੱਲੋ, ਆਪਾਂ ਦੇਣ ਲੈਣ ਹੀ ਕਰਿਆ ਨਾ ਕਿਹਾ ਤੁਹਾਨੂੰ।
ਹਾਂ।
ਬਸ ਆਪਾਂ ਦੇਣ ਲੈਣ ਕਹਿਤਾ ਤੁਹਾਨੂੰ।
ਅਸੀਂ ਕਹਿੰਦੇ ਛੇ ਸੌ ਨਾਲ ਦੇ।
ਨਾ ਜੀ।
ਫਿਰ ਹੋਰ ਪੰਦਰਾਂ ਸੌ ਤੇਰੇ ਬੜਾ ਯਾਰ।
ਆ ਗਿਆ ਆ ਗਿਆ ਆ ਗਿਆ। ਗੱਲ ਨਹੀਂ, ਫਿਰ ਆਪਾਂ ਇਹਨੂੰ ਹਜੇ ਸਾਂਭਾਂਗੇ।
ਹੋਰ ਕਿਵੇਂ ਨਿਬੇੜਦਾ, ਕਿਵੇਂ ਨਿਬੇੜਦਾ?
ਬਸ ਕਹਿਤਾ ਜਿੰਨਾ ਕਹਿਤਾ।
ਉਹ ਕਹਿ ਨਿਬੇੜ ਯਾਰ।
ਬਸ ਕਹਿਤਾ ਜੀ, ਪੰਦਰਾਂ ਤੋਂ ਘੱਟ ਨਹੀਂ ਦੇਣੀ ਆਪਾਂ।
ਉਹ ਤੂੰ ਆਪਦਾ ਬੰਦਾ ਕਿਉਂ ਮਿੰਨਤਾਂ ਕਰਾਉਣਾ ਹੈ? ਹਾਂ, ਪੰਦਰਾਂ ਸੌ ਨਾ।
ਪੰਦਰਾਂ ਸੌ ਨਫੇ ਨਾਲ ਬਸ ਉਹੀ ਗੱਲ।
ਪੰਦਰਾਂ ਸੌ ਨਫੇ ਨਾਲ ਨਹੀਂ ਵੀਰੇ, ਦੋ ਪੰਦਰਾਂ ਹਜ਼ਾਰ ਨੂੰ।
ਫੇਰ ਤਾਂ ਗੱਡੀ
ਕਿੰਨੇ ਦੀ ਆ ਇਹ ਤਾਂ?
ਤੇਰਾਂ ਦੀ ਲੈਤੀ।
ਤੇਰਾਂ ਆਇਆ ਲਿਖਾਈ।
ਲਿਖਾਈ ਮੇਰੀ ਹੋਈ ਆ।
ਫੜ ਜਾ।
ਫਿਰ ਉਹ ਦੱਸਣਾ।
ਚੱਲ ਕੋਈ ਨਾ ਬਾਬਾ, ਪੰਦਰਾਂ ਪੂਰਾ ਕਹਿਤਾ ਯਾਰ ਇਹਨਾਂ ਨੂੰ।
ਤੇਰਾਂ ਦੋ ਸੌ ਹੋ ਗਿਆ ਫਿਰ।
ਚੱਲ ਆਪਾਂ ਪੰਦਰਾਂ ਕਹਿਤਾ ਪੂਰਾ। ਬਸ।
ਮੇਰੀ ਗੱਲ ਸੁਣ, ਤੇਰੀ ਤੇਰਾਂ ਦੀ ਆਈ ਹੈ, ਤੈਨੂੰ ਇੱਕ ਵੱਧ ਤੋਂ ਵੱਧ ਇੱਕ ਹਜ਼ਾਰ ਰੁਪਏ ਦਾ ਫਾਇਦਾ ਸਕਦਾ। ਨਾ ਮੱਥਾ ਮਰਵਾ ਤੇ ਨਾ ਵਾਲੀਆਂ ਗੱਲਾਂ ਕਰ, ਕੱਚੀ ਬਿੱਲੀ ਨਾਲ ਗੱਲ ਕਰਨ ਦੀ ਲੋੜ ਹੈ ਆਪ ਬਸ।
ਨਾ ਨਾ ਫਿਰ ਨਹੀਂ, ਨਾ ਨਾ ਨਹੀਂ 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 ਮੰਨੇ ਦਿੰਦੇ ਨਹੀਂ ਨਹੀਂ ਮੰਨੇ, ਉਹ ਨਹੀਂ ਫਿਰ ਫਾਇਦਾ ਤਿੰਨ ਜਣੇ ਅਸੀਂ ਵੀ ਫਿਰਦੇ ਆ ਨਾ ਤਿੰਨ।
ਹਾਂ, ਐਵੇਂ ਜੇ ਹੁਣ ਰੌਲਾ ਪਾਉਣਾ ਜਿੰਨਾ ਮਰ- ਮੰਨੀ ਆ ਗੱਲ ਤੂੰ। ਬਸ ਬਸ ਹੁਣ ਦੇ ਹੁਣ ਸੌਦਾ ਹੁਣ ਦੇ। ਉਹ ਤਿੰਨ ਜਣੇ ਫਿਰ ਤਿੰਨ ਸੌ ਆਊਗਾ ਹੀ, ਉਹ ਬਣਦਾ ਹੀ
ਉਹ ਨਹੀਂ ਆਉਂਦਾ ਸਾਨੂੰ
ਲਓ ਜੀ, ਇੱਕ ਹਜ਼ਾਰ ਰੁਪਇਆ
ਹੈ,
ਨਹੀਂ ਆਉਂਦਾ,
ਨਫਾ ਮਿਲਦਾ ਬਾਈ ਨੂੰ।
ਮੂੰਹ ਮਿੱਠਾ ਹੁੰਦਾ ਹੀ ਹੈ। ਹਾਂ, ਹੋਰ ਜੇ ਨਾ ਮੂੰਹ ਮਿੱਠਾ ਹੁੰਦਾ ਕਹੀਏ।
ਚੰਗੀ ਹੈਗੀ,
ਨਾ ਨਾ ਮੈਂ ਵੀ ਤੁਹਾਨੂੰ ਇੱਕ ਦੇਣ
ਦੇਖ ਸਕਦੇ ਹੋ ਤੁਸੀਂ।
ਯਾਰ ਧੱਕਾ ਨਾ ਕਰ ਤੂੰ, ਧੱਕਾ ਨਾ ਕਰ, ਬਸ ਪ੍ਰੇਮ ਪਿਆਰ ਦੀ ਗੱਲ ਹੈ।
ਲੈਣ ਵਾਲੀ ਗੱਲ ਹੀ ਕਰੀ, ਮੈਂ ਵੀਹ ਨਹੀਂ ਮੰਗਾ ਸੋਤੋਂ, ਦੇਖ ਸੋਤੋਂ ਕੋ ਅਠਾਰਾਂ ਨਹੀਂ ਮੰਗਾ ਸੋਤੋਂ ਆਪਾਂ ਤੁਹਾਡੇ ਜਮਾ
ਹੋਰ ਕਰ ਲੈ ਥੋੜਾ
ਹੈਂ?
ਜਮਾ ਤੇ ਜਮਾ।
ਹੋਰ ਮਾਰ ਕੇ ਕਰ।
ਹੋਰ ਕੀ ਮਾਰਾਂ ਯਾਰ, ਬੰਦੇ ਉਹ ਵੀ ਆਪਦੇ, ਤੁਸੀਂ ਵੀ
ਨਹੀਂ
ਉਹ ਨਹੀਂ ਫਿਰ ਉਹੀ
ਆਪਦੇ ਕਰ।
ਚਲੋ ਦੇਖੋ ਜੀ, ਮੈਂ ਤੁਹਾਡੇ ਨਾਲ ਕੋਈ ਆਪਾਂ ਨੇ ਕੋਈ
ਗੱਲ ਆ, ਹੁਣ ਆਪਾਂ ਨਹੀਂ ਪਤਾ ਪੱਟ ਕਿੰਨੇ ਦੀ ਆ ਇਹ।
ਹਾਂ,
ਚੱਲ ਕੋਈ ਨਹੀਂ, ਫਿਰ ਉਹੀ ਗੱਲ ਆ ਚੱਲ।
ਸੁੱਤ ਲੁਕੋ ਨਹੀਂ ਰੱਖਿਆ, ਕੋਈ ਆਪਾਂ ਨੇ ਕੋਈ ਸੁੱਤ ਹੋਰ ਨਹੀਂ ਕਰਿਆ
ਤੇ ਫਿਰ ਆਪਾਂ ਰੁਪਈਏ
ਆਹੋ ਜੀ।
ਵੀ ਆਪਾਂ ਨੇ ਕੋਈ ਲੁਕੋ ਨਹੀਂ ਵੀ ਪੰਦਰਾਂ ਦੀ ਭਾਈ ਪਾਉਣੀ ਤਾਂ ਪਾ ਲਓ, ਨਹੀਂ ਕੋਈ ਸਿਰ ਮੱਥਿਆ ਗੱਲ, ਸਿਰ ਮੱਥਿਆ ਗੱਲ, ਬਸ ਫਿਰ ਕੋਈ ਗੱਲ ਨਹੀਂ, ਫਿਰ ਜੇ ਆਪੇ ਖੜੀ ਰਹਿਣ ਦੇ।
ਫਿਰ ਤੈਨੂੰ ਨਫਾ ਦੇ ਰਹੇ ਆ ਉਹ ਵੀ ਇੱਕ ਇੱਕ ਹਾਂ ਹਜ਼ਾਰ ਰੁਪਏ ਦੇ ਰਹੇ ਮੌ- ਮੌਕੇ ਦੇ ਮੌਕੇ। ਇਧਰੋਂ ਫੜੀ ਇਧਰ ਫੜਾਤੀ।
ਹਾਂ ਇਹਦੀ ਗੱਲ ਜਾਇਜ਼ ਹੈ ਜੀ, ਇਹ ਗੱਲ ਠੀਕ ਹੈ ਵੀ, ਪਰ ਨਹੀਂ ਨਹੀਂ ਕਰੀ ਆਪਾਂ ਨੇ ਵੀ ਘਰੇ ਹਜੇ ਮੈਂ ਵੀ ਕੋਠੇ ਚੜਾਉਣੀ ਆ, ਮੈਨੂੰ ਆਇਆ ਵੀ ਜਿਹੜੇ ਹਿਸਾਬ ਨਾਲ ਸਹਿਤੀ ਦੇ ਰਿਹਾ ਬੰਦਾ, ਮੈਂ ਕਿਹਾ ਵੀ ਯਾਰ ਆਪਾਂ ਨੂੰ ਚੜਾਵਾਂਗੇ
ਹਾਂ, ਫਿਰ ਦੋ ਰੁਪਏ ਬਣਦੇ ਆ ਦੇ ਯਾਰ, ਉਹਨਾਂ ਨੇ ਘਰ ਰੱਖਣੀ ਆ ਵਿਚਾਰਿਆਂ ਨੇ।
ਅਰੇ ਮੈਂ ਕਰਾਈ ਨਹੀਂ ਹੈਗੀ ਗੱਲ।
ਇਹਨੂੰ ਕੋਠੇ ਤੇ।
ਉਹ
ਮੈਂ ਵੀ ਸੌ ਰੱਬ ਦੀ ਕੋਠੇ ਚੜਾਉਣੀ ਆ, ਆਪਾਂ ਤਾਂ ਆਪਣੇ ਖੜਿਆ ਨੂੰ ਨਾ ਮੈਂ ਜੇ ਸਰਾਉਣਾ ਦੀ
ਆਪਦੇ ਮਾਲ ਨੂੰ ਸਲਾਉਂਦਾ ਹੀ ਹੁੰਦਾ ਅਗਲਾ।
ਨਾ ਨਾ ਇਹ ਤਾਂ ਗੱਲ ਹੈਗੀ ਆ।
ਕੀ ਆ ਇਹ,
ਹਾਂ,
ਝੂਠ ਨਹੀਂ।
ਆਪਾਂ
ਠੀਕ ਹੈ ਨਾ?
ਕੋਠੇ ਤੇ ਰੱਖੀ ਹੋਈ ਇੱਕ ਬੰਦਾ।
ਸਰਾਉਣੀ ਦੀ ਕੀ ਆ, ਲੈਤੀ ਆ ਰੋੜੋ
ਜੋ ਜੋ
ਲਓ
ਆਟੇ ਸਾਹਮਣੇ ਫੜੀ
ਜੋ
ਜੀ ਬਾਈ
ਜਾਂਦੇ ਆ।
ਗੁਣ ਹੈ ਉਹ ਦੱਸੂਗਾ ਤੂੰ ਵੀ ਆਹ ਗੁਣ ਹੈ ਚ
ਪੱਠ ਦੁਬਾਰੇ ਵਿਕਣ ਲੱਗੀ ਹੈਗੀ, ਦੇਖਦੇ ਹਾਂ ਕੀ
ਬਸ
ਆਹ ਗੁਣ ਹੈ।
ਬਣਦਾ।
ਫਿਰ ਜੇ ਗੁਣ ਨੇ ਕੋਈ ਮਾੜਾ ਮੋਟਾ ਤਾਂ ਹੀ ਦੱਸਿਆ ਅਗਲੇ ਨੇ।
ਦੁੱਧ ਉਹ ਠੀਕ ਹੈ ਯਾਰ।
ਨਹੀਂ ਪੱਟ ਜਿਹੜੇ ਹਿਸਾਬ ਨਾਲ ਯਾਰ ਆਪਾਂ ਨੇ ਵੀ ਕੁਛ ਉਹ ਪਿੱਛੇ ਲੈਤਾ ਹੈ, ਆਪਾਂ ਐਵੇਂ ਕੋਠੇ ਤੇ ਖੜੀ ਆ ਲੈਣ, ਦੇਖੋ ਦੂਰੋਂ ਆਪਾਂ ਨੇ ਅਗਲਾ ਐਂ ਦੇਖੋ ਮਾੜਾ ਜਿਹਾ ਵੀ ਹਾਂ ਗੱਡੀ ਖੜਾ ਹੈਗਾ।
ਸੌ ਲਿਖਾਈ ਲਿਖੂਈ ਲਿਖਾਈ ਦੀ ਹੈਗਾ ਮਾੜਾ ਨਹੀਂ,
ਉਹ ਕੋਈ ਨਾ, ਉਹ ਵੀ ਕੁਝ ਦੇਖ ਕੇ ਲਾਉਂਦੇ ਆ ਰੁਪਈਏ।
ਨਹੀਂ ਤਾਂ ਬਾਬਰ ਪੰਦਰਾਂ ਦੀ ਮੁੱਕਰਦਾ ਨਹੀਂ, ਪੰਦਰਾਂ ਦਾ ਨਹੀਂ ਕਹਤਾ, ਪੰਦਰਾਂ ਦੀ ਪਾ ਲਓ ਬਸ ਲਾਸਟ।
ਨਹੀਂ ਮਾੜਾ ਨਹੀਂ।
ਮੈਂ ਭਾਈਦਾ ਨਹੀਂ ਪੰਦਰਾਂ ਦੀ।
ਤੇਰੀ ਤੇਰਾ ਬਾਲ ਆ ਭਾਈ।
ਹਾਂ, ਕੋਈ ਗੱਲ
ਆਪੇ ਦਵਾ ਰਹੇ ਆ।
ਨਹੀਂ ਜੀ।
ਹਾਂ,
ਪੰਦਰਾਂ ਦੀ ਤੁਹਾਨੂੰ ਕਹਿਤਾ, ਪੰਦਰਾਂ ਦੀ ਪਾ ਲਓ।
ਤੇਰਾਂ ਤੇਰੀ ਖਰੀਦੀ ਹੈ, ਚੌਦਾਂ ਨੂੰ ਪਾ
ਨਾ, ਤੇਰੀ ਗੱਲ ਮੈਂ ਮੰਨ, ਮੈਂ ਕਿਹੜਾ ਮੁੱਕਰਦਾ ਵੀ ਹਾਂ।
ਦੇਖ ਲੈ ਜੇ ਮਨ ਮੰਨਦਾ ਹੈ।
ਤੇਰਾਂ ਦੀ। ਨਹੀਂ।
ਚੁੱਪ ਕਰੋ।
ਮੈਂ ਕੀ ਕਰਨਾ ਹੁਣ, ਮੈਂ ਕੀ ਕਰਾਂ?
ਉਹ ਛੋਡੀ ਵੇ।
ਚੌਦਾਂ ਦੀ ਹੋ ਗਈ।
ਨਹੀਂ ਨਹੀਂ, ਨਾ ਨਾ ਨਾ, ਚੌਦਾਂ ਦੇ ਲਿਖਾਈ ਉਹ ਕਰਾ ਦੇਣਗੇ।
ਜਾਂ ਪੁੱਛ ਉਹੀ ਤਾਂ ਨਾ ਨਾ ਫਿਰ ਆਲਾ ਜੀ ਮੰਨਦਾ, ਮੈਂ ਤੈਨੂੰ ਆਪ ਚਾਲੇ ਕਹਤਾ।
ਪੰਦਰਾਂ ਦੀ ਕਹਿਤਾ ਨਹੀਂ, ਘਰੇ ਲੈ ਜਾਵਾਂਗੇ।
ਮੈਂ ਤੈਨੂੰ ਆਪ ਦੇ ਕਹਿੰਦਾ, ਹੁਣ ਦੱਸ ਕੀ ਇਹਦਾ ਦੋ ਸੌ ਨਾਲ ਕੋਈ ਕੀ ਬੱਕੀ ਆ ਗਈ ਯਾਰ ਉਹੀ।
ਉਹ ਫਿੱਟ ਤਾਂ ਆ ਗਈ, ਮੈਨੂੰ ਵੀ ਆਫਰ ਜਿੰਨੀ ਦਿੱਤੀ ਉਹਨੂੰ ਉਹਨੂੰ ਸਾਢੇ ਚੌਦਾਂ ਇੱਕ ਸਾਡੀ ਮੰਨ ਲਾ।
ਚੱਲ ਕੋਈ
ਦੇ ਦੀ ਹੁਣ, ਦੇ ਦੀ ਹੁਣ
ਪੁੱਛ ਲੈ ਬਈ।
ਲੈ,
ਪੱਕਾ ਮੈਂ ਕਰਾ ਕੇ ਆਇਆ।
ਮੈਂ ਤਾਂ ਇਹਦਾ ਹਜੇ ਨਹੀਂ ਮੰਨਦਾ।
ਆ ਲੈ।
ਕਰਾਤਾ ਮੈਂ।
ਆਪੇ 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 ਮੰਨੂਗਾ, ਲੱਤ ਕਰ।
ਹਾਂ, ਚੱਲ ਐਂ ਦੱਸ ਦੇ।
ਸਾਢੇ ਚੌਦਾਂ ਦੀ ਇਹ ਲਿਖਾਈ ਤੇਰੀ ਹੈ।
ਬਸ ਠੀਕ ਆ।
ਬਸ ਬਸ, ਪਰਾਂ ਹੋ ਜਾ।
ਉਹ ਦੇ ਦੇ ਹੁਣ ਤਾਂ।
ਐਵੇਂ ਯਾਰ ਕਿੱਡੀ ਕੁ ਗੱਲ ਕਰੀ ਜਾਂਦੇ, ਗਾਂ ਲੋੜ ਨਹੀਂ ਪੈਂਦੀ। ਉਹ ਠੀਕ ਹੈ, ਹੁਣ ਐਵੇਂ ਬੋਲੀ ਜਾਂਦਾ, ਬੇਮਤਲਬੀ ਗੱਲ ਕਰੀ ਜਾਂਦਾ।
ਕੀ ਕਹਦਾ ਹੁਣ?
ਨਹੀਂ।
ਸਾਢੇ ਚੌਦਾਂ ਹਜ਼ਾਰ ਕਹਿੰਦਾ, ਲਿਖਾਈ ਵੀ ਕਹਿੰਦਾ ਯਾਰ, ਉਹ ਇਹਨੂੰ ਤਾਂ ਐ ਹੋ ਗਿਆ ਹੁਣ ਲੈ ਕੇ ਜਾਣਗੇ।
ਪੰਦਰਾਂ ਦੀ ਲਿਖਾਈ ਤੁਹਾਡੀ ਹੋ ਗਈ।
ਹਾਂ।
ਨਾ, ਫਿਰ ਤਾਂ ਧੱਕਾ।
ਬਸ।
ਸਾਢੇ ਚੌਦਾਂ ਚ ਤੁਸੀਂ ਲਿਖਾਈ ਕਰਾ ਦਿਓ।
ਚਲੋ ਪੰਦਰਾਂ ਦੀ ਕਹਿੰਦਾ ਵੀ ਲਿਖਾਈ ਵਿੱਚ ਕਰਾ ਦਿਆਂਗੇ।
ਚੱਲ ਸਾਢੇ ਚੌਦਾਂ ਚ ਆਪਣੀ ਆਪਣੀ ਕਰੋ ਬਸ, ਠੀਕ ਹੈ।
ਨਾ ਨਾ ਨਾ, ਮੈਂ ਆਪਣੀ ਨਹੀਂ ਕਰਾਉਂਦਾ।
ਲੈ ਪੈਸੇ।
ਨਾ ਨਾ, ਮੈਂ
ਉਹ ਛੱਡਿਆ ਕਰ ਯਾਰ, ਹੋਰ ਹੀ ਗੱਲਾਂ ਕਰਦਾ।
ਨਾ ਕੋਈ ਦਲਾਲੀ ਨਾ ਕੋਈ ਲਿਖਾਈ।
ਦੋ ਆਏ ਤੇ ਲੈ ਜਾਓ, ਤੁਹਾਨੂੰ ਵੀ ਦੇ ਦੇ।
ਮੈਂ ਪੂਰਾ ਸਾਢੇ ਚੌਦਾਂ ਕਰਤਾ ਲੂੰ, ਚੱਲ ਇਹ ਵੀ ਰਹਿ ਗਈ, ਛੁੱਟਣਾ ਬਾਹਰ ਰਹਿ ਗਿਆ।
ਕਿੰਨਾ?
ਸਾਢੇ ਚੌਦਾਂ ਹਜ਼ਾਰ ਤੁਸੀਂ ਕਹਿਣਾ, ਲਿਖਾਈ ਛੋਟੀ ਹੋਈ ਆਪਣੀ ਚਾਹ ਪਾਣੀ ਦੁੱਧ
ਪਿੱਛੇ ਮੋੜ ਦੇ ਕੰਪਾਂ ਨੂੰ ਫੜਾ ਜਾ ਜੇ ਪੈਸੇ ਪੁੱਛਣੇ।
ਹਾਂ, ਜੇ ਦਿਲ ਮੰਨਦਾ ਤਾਂ ਲੈ ਲਓ, ਨਹੀਂ ਰਹਿਣ ਦੋ ਬਾਈ।
ਪਿੱਛੇ ਮੋੜ ਤੇ ਮੈਨੂੰ ਫੜਾ ਜਾ।
ਅੱਛਾ, ਮਿਹਨਤ ਵੀ ਨੀ ਦੇਣੀ ਹੈ।
ਹਾਂ, ਫਿਰ ਉਹਦੀ ਹੁਣ ਉਹ ਦੇਊਗਾ, ਮੈਂ ਤੇ ਪੰਦਰਾਂ ਤੋਂ ਘੱਟ ਦਿੰਦਾ ਨਹੀਂ ਹੈਗਾ।
ਕੀ ਗੱਲ, ਕੋਈ ਨਵਾਂ ਆਇਆ ਵਪਾਰੀ?
ਆ ਨਵਾਂ ਆਇਆ ਵੀਰੇ। ਨਾ।
ਨਹੀਂ, ਤੈਨੂੰ ਪਤਾ ਨਹੀਂ ਬਿਹਾਰ ਲੱਗਦਾ ਹੁੰਦਾ।
ਆ ਫਿਰ ਬਿਹਾਰ ਆਪਣੇ ਬਿਹਾਰ ਦੇ ਪੰਦਰਾਂ ਦੀ ਹੈ ਫਿਰ ਲੈ।
ਹਾਂ, ਫਿਰ ਤਾਂ ਲਾਲਚ ਕਰ ਰਹਾ ਤੂੰ।
ਲਓ। ਫਿਰ ਕੋਈ ਗੱਲ ਨਹੀਂ, ਅਗਲੇ ਦੇਖਾਂਗੇ।
ਆਏ ਤਾਂ ਦਵਾਈ ਨਹੀਂ ਦਿੱਤਾ, ਸੌ ਰੁਪਏ ਦਵਾਈ ਨਹੀਂ ਦਿੱਤਾ, ਮਿਹਨਤ ਦਿੱਤਾ ਨਹੀਂ।
ਪਰਸੋਂ ਆ ਗਈ।
ਉਹ ਚਲੋ ਕੋਈ ਗੱਲ
ਪਰਸੋਂ ਨੂੰ ਆ ਗਈ।
ਨਹੀਂ, ਗੱਲ ਕਰਦਾ ਹੈ।
ਕੋਈ ਤਾਂ ਜਿੱਤ ਮੰਨੇ ਦਾ ਸੌਦਾ ਯਾਰ।
ਉਹ ਦੇ ਦੂ ਕੋਈ।
ਤੇ ਤੇ ਆਪਾਂ ਫਿਰ ਕੋਈ ਗੱਲ ਨਹੀਂ, ਦੇਖਾਂਗੇ ਝੱਟ ਮੰਡੀ ਦੇ ਦਾ ਸਵਾਦ ਆ।
ਅੱਛਾ, ਸਾਢੇ ਚੌਦਾਂ ਦੂਰ ਰੱਖਣਾ ਹੈ।
ਹਾਂ।
ਲਿਖਾਈ ਉਹ ਕਰਾਉਣਾ ਹੈ।
ਲਿਖਾਈ ਹੁੰਦਾ ਜੀ।
ਲਾਲੀ ਕੋਈ ਨਹੀਂ ਹੈ।
ਕੋਈ ਨਾ ਤੈਨੂੰ
ਉਹ ਦੇ ਲੈ ਲਾਂਗੇ ਉਹ ਤਾਂ, ਲੈ ਲਾਂਗੇ ਉਹ ਤਾਂ, ਕੋਈ ਚੱਕਰ
ਚੱਲ ਕੋਈ ਨਹੀਂ।
ਦੇ ਦੀ ਹੁਣ।
ਲਿਆ ਬਈ, ਲੈ ਬਈ, ਪੈਸੇ ਗਿਣ ਦੇ। ਪੱਟ ਪੱਟ ਦੇਖ ਲੈ, ਚੈੱਕ ਕਰ ਲਗਾ।
ਗਿਣਦੇ ਬਸ ਹੁਣ
ਪੱਟ ਆਹ ਪੱਟ ਦੇਖ ਲਾ।
ਉਹ ਸਰਲੀ ਕਰ ਲਓ ਬਈ ਆਪਦਾ।
ਨੌ ਹਜ਼ਾਰ ਰੁਪਏ ਫੋਨ ਚ ਪਾ ਲੈਣਾ।
ਕੋਈ ਗੱਲ ਨਹੀਂ। ਗੂਗਲ ਪੇ ਹੋ ਰਹੀ, ਗੂਗਲ ਪੇ?
ਨਾ, ਮੇਰੇ ਕੋਲ ਰੇਟ ਭਾਈ।
ਆ ਮੁੰਡੇ ਦੇ ਪਾਸੇ।
ਕੋਈ ਨਾ ਕਰ।
ਚਲੋ ਇੱਕੋ ਗੱਲ ਹੈ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਸਾਢੇ ਪੰਜ, ਹਲੋ ਨੌ, ਆਹ ਸਾਢੇ ਪੰਜ ਹੈ, ਨੌ ਹਜ਼ਾਰ ਰੁਪਏ ਗੂਗਲ ਪੇ ਕਰ ਦਿੰਦਾ, ਠੀਕ ਹੈ।
ਹੈਗੀ ਤਿੰਨ ਮਹੀਨਿਆਂ ਦੀ। ਸਾਢੇ ਪੰਜ ਤੇ ਨੌ।
ਸਾਢੇ ਚੌਦਾਂ।
ਸਾਢੇ ਚੌਦਾਂ ਹੋ ਗਿਆ, ਹਾਂ।
ਲਿਖਾਈ।
ਉਹ ਤਾਂ ਹੁਣ ਤੂੰ ਜਦੋਂ ਬ- ਮੰਨਦਾ ਹੀ ਨਹੀਂ, ਉਹਨੂੰ ਲਿਖਾਉਣੀ ਪਊਗੀ ਵਿਚਾਰੇ ਨੂੰ, ਜਦੋਂ ਮੰਨਦਾ ਹੀ ਨਹੀਂ ਤੂੰ।
ਵੀ ਕਿਆ ਤਾਂ।
ਲਿਖਾਈ ਇਹਨਾਂ ਦੀ ਹੈ ਨਾ।
ਸਾਢੇ ਚੌਦਾਂ ਹਜ਼ਾਰ ਦੇ ਵਿੱਚ ਹੋ ਗਿਆ। ਉਹਨਾਂ ਨੂੰ ਪੁੱਛ ਲਓ ਨਾ, ਬਾਈ ਨੂੰ ਚੱਲਦਾ ਹੋਊ ਉਹਦੇ ਕੋਲੇ।
ਨਾ।
ਉਹ ਗੋਰੇ ਕੋਲੇ ਕਰਾਣੇ।
ਮੰਡੀ ਵਾਲੇ ਕੋਲੇ। ਮੰਡੀ ਵਾਲੇ ਕੋਲੇ।
ਗੋਰੇ।
ਬਾਹਰ ਤੋਂ ਆਪਣਾ ਉਧਰ ਕੱਲ ਉਹਦੇ ਬੁੱਧਵਾਰ ਨੂੰ ਜੀ ਬਾਪੂ ਜੀ ਕਿਹੜਾ
ਆਹੋ।
ਲਓ ਬਈ, ਆਹ ਸੌਦਾ ਹੋ ਗਿਆ।
ਆ ਆ ਬਜ਼ੁਰਗ ਨੂੰ ਫੜਾ ਦਿਓ।
ਪੱਠ ਦਾ।
ਹਾਂ।
ਦੂਜੇ ਥਾਂ ਤੇ ਇਹ ਬੱਕਰੀ ਵਿਕ ਗਈ।
ਲਓ ਜੀ ਬਾਪੂ ਜੀ, ਤੁਹਾਨੂੰ ਵਾਅਦਾ ਕਰੇ, ਤੀਜੇ ਥਾਂ ਤੇ ਚੱਲੀ ਆ ਇਹ।
ਹਾਂ।
ਪਰਮਾਤਮਾ ਤੁਹਾਨੂੰ ਵਾਧਾ ਕਰੇ, ਉਹਨੂੰ ਵੀ ਕਰੇ।
ਬਹੁਤ ਵਧੀਆ ਪੱਠ ਆ ਬਈ, ਦੇਖ ਸਕਦੇ ਹੋ। ਕਿਹੜਾ ਪਿੰਡ ਤੋਂ ਆਏ ਬਾਬਾ?
ਕੰਪਨੀ ਤੋਂ ਹੈ। ਕਿਵੇਂ ਲੱਗਦੀ ਹੈ ਪੱਠ? ਘੈਂਟ ਆ ਗਈ। ਬਾਬਾ ਨੇ ਵਧੀਆ ਸਾਂਭ ਕੇ ਪੱਠ ਫੜੀ।
ਘੈਂਟ ਕਰਕੇ ਲਈ ਹੈ।
ਜੇ ਬਾਪੂ ਕਮਜ਼ੋਰਾ ਪੱਟ।